ਅਜੀ ਡਾਕਟਰ ਸਾਹਿਬ ਜਿਹੜੀ ਅੱਜ ਤੁਸੀਂ ਭਾਸ਼ਣ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਉਹਨਾਂ ਦਾ ਕੋਈ ਵੀ ਵਾਅਦਾ ਜਿਹੜਾ ਹੋਵੇ ਬੰਦਸ ਦੇ ਵਿੱਚ ਨਹੀਂ ਪਹੁੰਚਿਆ ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੜੀ ਮੈਂ ਸਮਝਦਾ ਮੈਂ ਇੱਕ ਤੁਰਭਾਗਿਆਪੂਰਨ ਗੱਲ ਹੈ ਪੰਜਾਬ ਵਾਸਤੇ ਗੜਕਰੀ ਸਾਹਿਬ ਨੂੰ ਫਰਕ ਨਹੀਂ ਪੈਂਦਾ ਪਤਾ ਨਹੀਂ ਕਿੰਨੇ ચીਫ ਮਿਨਿਸਟਰ ਕਿੰਨੇ ਐਮਪੀ ਸਹਬਾਨ ਇਹਨਾਂ ਦੇ ਬੂਹੇ ਖੜੇ ਰਹਿੰਦੇ ਆ ਤੇ ਮੈਨੂੰ ਅੱਜ ਜਿੱਥੇ ચીਫ ਮਿਨਿਸਟਰ ਸਾਹਿਬ ਨਹੀਂ ਆਏ ਉੱਥੇ ਸਾਰੇ ਐਮਪੀ ਸਹਬਾਨ ਜਿਨ੍ਹਾਂ ਨੇ ਮੇਰੇ ਕੋਲ ਦਰਵਾਜ਼ਾ ਪੰਤ ਆ ਇਹਨਾਂ ਦੇ ਸਿੱਲਾਂ ਕੇ ਸਾਥੀਆਂ ਨੇ ਦੇ ਠੁੱਠੀ ਦੀ ਹੈ ਦਫ਼ਤਰ ਦੀਆਂ ਜਿਹੜੇ ਰੋਜ਼ ਕੋਈ ਨਾ ਕੋਈ ਕੰਮ ਲੈ ਕੇ ਜਾਂਦੇ ਆ ਤੇ ਜਿਵੇਂ ਮੈਂ ਸਟੇਜ ਤੇ ਹੀ ਕਿਹਾ ਬਖਤਰੀ ਸਾਹਿਬ ਕਦੇ ਕਿਸੇ ਨੂੰ ਮਨਾ ਕਰਦੇ ਹੀ ਨਹੀਂ ਅੱਜ ਉਹ ਵੀ ਇੱਥੇ ਆ ਕੇ ਚਲੇ ਗਏ ਸਾਬ ਮੈਂ ਸਾਰੇ ਅੰਕੀਜ਼ ਨੂੰ ਸਾਰਿਆਂ ਨੂੰ ਇੱਥੇ ਦੇਖਿਆ ਜਦੋਂ ਪਤਾ ਲੱਗਿਆ ਵੀ ਜੀਨੀ ਸਾਹਿਬ ਨਹੀਂ ਆ ਰਹੇ ਉਹ ਵੀ ਰਫੂ ਚੱਕਰ ਹੋ ਗਿਆ ਤੇ ਮੰਤਾਂ ਸੀਐਮ ਸਾਹਿਬ ਦਾ ਬੜਾ ਅਜੀਬ ਲੱਗਿਆ ਅੱਜ ਵੀ ਇੱਕ ਪਾਸੇ ਤਾਂ ਪੰਜਾਬ 'ਚ ਪਿਛਲੇ 1.5 ਸਾਲ ਤੋਂ ਲਾ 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 ਕਰ ਰੱਖੀ ਹੈ ਵੀ ਪਹਿੰਦਰ ਸਾਨੂੰ ਪੈਸੇ ਨਹੀਂ ਦੇਦਾ ਤੇ ਜਦੋਂ ਪੈਸੇ ਦੇਣ ਆਲੇ ਘਰੇ ਆਏ ਸੀਗੇ ਉਦੋਂ ਕਹਿੰਦੇ ਜੀ ਹੈਲੀਕਾਪਟਰ ਨਹੀਂ ਹੈਲੀਕਾਪਟਰ ਤਾਂ ਮਨੂਵ ਡਿਸੀਜਨ ਅਸੀਂ ਸਾਰਿਆਂ ਨੂੰ ਤੁਸੀਂ ਜਿੰਦੇ ਇਸ ਮੌਸਮ ਚ ਨਹੀਂ ਆਣਾ ਹੈਲੀਕਾਪਟਰ ਆ 2 ਘੰਟੇ ਚੱਲਦੀ ਹੀ ਲੱਗੜਾ ਮੈਂ ਪਹੁੰਚ ਗਿਆ ਉਹ ਜਾ ਸਕਦੇ ਸੀ ਇੱਕੋ ਸਵਾਲ ਕਹੂੰਗਾ ਕਿ ਉਹਨਕੇ ਪਾਉਂ ਮੈਂ ਮਹਿੰਦੀ ਲੱਗੀ ਹੈ ਉਹ ਆਣੇ ਜਾਣੇ ਦੇ ਕਾਬਿਲ ਨਹੀਂ ਹੈ ਜਿਹੜੇ ਲੋਕ ਕਹਿੰਦੇ ਸੀ ਆਮ ਆਦਮੀ ਲਿਆਦੇ ਅਸੀਂ ਗੱਡੀਆਂ 'ਚ ਤੁਰੇ ਫਰੇ ਭਾਈ ਜਾ ਦੇ ਹੈਲੀਕਾਪਟਰ ਚੜਨਾ ਹੀ ਨਹੀਂ ਅੱਜ ਇਹ ਹੈ হেলিকপ্টਰ ਦੇ ਘਰੋਂ ਹੀ ਨਿਕਲਦੇ ਚੜ੍ਹਨਾ ਹੈ হেলিকপ্টਰ ਕਿਹਾwidetilde ਨੂੰ ਮੌਕਾ ਸੀਗਾ ਜੀ ਅਕੀਰ ਸਾਹਿਬ 4000 ਕਰੋੜ ਦਾ ਇੱਥੇ ਕੰਮ ਕਰਕੇ ਆਏ ਹੈ ਬਾਕੀ ਹੋਰ ਜਿਹੜੇ ਪ੍ਰੋਪੋਜ਼ਲ ਰੱਖੇ ਸੋਂ ਕਾਜ ਨੇ ਕਹਿੰਦੇ ਮੈਂ ਮੁੱਖ ਮੰਤਰੀ ਜੀ ਸੇ ਬਾਤ ਪਰਸੂ ਕਰਕੇ ਕਰੂਗਾ ਜਾਜੋ ਹੁਣ ਇਹ ਨਿਵੇੜਾ ਹੋ ਜਾਣਾ ਸੀ 1 ਲੱਖ ਕਰੋੜ ਰੁਪਏ ਦੇ ਹੋਰ ਪ੍ਰੋਜੈਕਟ ਜਿਹੜੇ ਪੰਜਾਬ 'ਚ ਹੈ ਚਾਹੇ ਐਕਸਪ੍ਰੈਸ ਹੋਏ ਹੈ ਚਾਹੇ ਇਕਨੋਮਿਕ ਕਾਰਰੀਡੋਰ ਦੇ ਤਹਿਤ ਹੈ ਦੇਖੋ ਗੱਲਾਂ ਕਰਨੀਆਂ ਬਾਅਦ ਸੁਖਲੀਆਂ ਪਰ ਡਾਕਟਰ ਸਾਹਿਬ ਮੰਨਿਆ ਅਵਾਇਜਾ ਨਹੀਂ ਓਡਿਆ ਚਾਪਰ ਨਹੀਂ ਓਡਿਆ ਔਰ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਤਾਂ ਅਗਵਾਈ ਕਰ ਸਕਦਾ ਕੋਈ ਮੰਤਰੀ ਆ ਸਕਦਾ ਸਰ ਕੋਈ ਮੰਤਰੀ ਆ ਜਾਂਦੇ ਕੋਈ ਸੰਤਰੀ ਆ ਜਾਂਦੇ ਸ਼ੋਭਾ ਨਹੀਂ ਦਿੰਦਾ ਇੱਕ ਪਾਸੇ ਜਿੱਥੇ ਖੁੱਲੇ ਦਿਲ ਨਾਲ ਉਹਨਾਂ ਨੇ ਲਗਾਅ ਦੱਸਿਆ ਖੁਦ ਆਪਣਾ ਗਡਕਰੀ ਸਾਹਿਬ ਨੇ ਪੰਜਾਬ ਦੇ ਨਾਲ ਮੈਂ ਹਰੇਕ ਜਿੱਥੇ ਵੀ ਮੌਕਾ ਲੱਗਿਆ ਚਾਹ ਕਰਤਾਰਪੁਰ ਲੰਘੇ ਵਾਲਾ ਮਸਲਾ ਸੀ ਜਾਂ ਇੱਕ ਹੋਰ ਵੀ ਚਾਪੁਰਕੰਡੀ ਪਰ ਆਜਾ ਵਾਲਾ ਮਸਲਾ ਸੀ ਹਰੇਕ ਮਸਲੇ 'ਚ ਉਹਨੇ ਪੰਜਾਬ ਜੀ ਨੂੰ ਲਈ ਟਾਈਮ ਉਹਨਾਂ ਨੂੰ ਕਿਹਾ ਮੈਂ ਕਿਉਂ ਤੁਸੀਂ ਪੰਜਾਬ ਦੇ ਐਮਬੈਸਡਰ ਦੇ ਤੌਰ ਤੇ ਨਾ ਕਿ ਇੱਕ ਸਰਫੇਸ ਟ੍ਰਾਂਸਪੋਰਟ ਮਿਨਿਸਟਰ ਦੇ ਤੌਰ ਤੇ ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਬਣ ਕੇ ਹੋਰ ਕੰਮ ਕਰਾਓ ਰੱਖੋ ਕੰਮ ਕਹਿਣ ਵਾਲਾ ਤੋਂ ਹੈ ਸਾਬ ਥਾੜੀ ਦੋਨੋਂ ਹੱਥਾਂ ਨਾਲ ਵੱਜਦੀ ਹੈ ਸਾਬ ਸਿਰਫ ਤੇ ਇੱਕ ਜਿਹੜੀ ਵੱਡੀ ਗੱਲ ਸਾਬ ਮੈਂ ਅੱਜ ਜਿਹੜੀ ਕਹੀ ਹੈ ਮੈਂ ਮੈਂ ਵੀ ਸਮਝਦਾ ਦੇਖੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਸਾਰੇ ਹੀ ਕੰਮ ਪਿਆਰਾ ਚੰਮ ਪਿਆਰਾ ਨਹੀਂ ਗੜਤਰੀ ਸਾਹਿਬ ਦੀ ਕਿਸੇ ਨੇ ਕਿਸੇ ਮੈਂ ਕਿਤੇ ਕਿਸੇ ਹਾਈ ਨੇ ਤੇ ਫੋਟੋ ਨਹੀਂ ਦੇਖੀ ਇਹ ਸਾਡੇ ਵਾਲੇ ਸ਼ੇਰਾਂ ਨੇ ਆਮ ਆਦਮੀ ਪਾਰਟੀ ਵਾਲੇ ਚੀਫ ਹੁਸ਼ੀ ਸਾਬ ਨੇ ਤੇ ਦਿੱਲੀ ਆਣੇ ਮਾਰ ਪੰਜਾਬ ਭਰਤਾ ਸਾਰਾ ਹਿੰਦੁਸਤਾਨ ਭਰਤਾ ਤੁਸੀਂ ਤਰਵਿੰਦਰ ਮੰਜੰਦਰ ਉੱਥੇ ਵੀ ਭਗਵੰਤ ਮਾਨ ਜੀ ਦੇ ਦਰਸ਼ਨ ਉਤਰਦੇ ਹੁੰਦੇ ਆ ਤੇ ਉਹਨਾਂ ਨੂੰ ਕੋ ਬਲੇ ਬਲੇ ਮਿਲੂਗੀ ਅੱਜ ਸਾਰਾ ਹਿੰਦੁਸਤਾਨ ਸਾਰੀ ਪਾਰਟੀਆਂ ਦੇ ਐਮਪੀ ਸਾਹਿਬਾਨ ਕੰਕਰੀਜੀ ਦੇ ਨਾਮ ਲੈਂਦੇ ਆ ਨਗਰੀ ਦੇ ਨਾਮ ਨੇ ਅੱਜ ਭਗਵੰਤ ਮਾਨ ਜੀ ਨੂੰ ਦੇਖੋ ਬਹੁਤ ਹੀ ਉਹ ਸੁਖਵੀਰ ਬਾਦਲ ਹੋਰ ਕਾਂਗਰਸ ਦੇ ਸੰਸਦਾਂ ਦਾ ਨਾਮ ਸੀ ਉਹ ਵੀ ਨਹੀਂ ਆਏ ਉਹਨਾਂ ਨੂੰ ਕੀ ਕਰਨੀ ਦੇਖੋ ਉਹ ਹੋ ਸਕਦਾ ਹੈ ਵੀ ਦੂਜੀ ਪਾਰਟੀ ਵਾਲੇ ਪਰ ਇਹਨਾਂ ਦੇ ਤਾਂ ਸਾਰੇ ਆ ਕੇ ਚਲੇ ਗਏ ਇੱਥੋਂ ਮੈਂ ਮੈਂ ਨਾਮ ਲੈ ਕੇ ਕਿਸੇ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ ਮੈਂ ਨਾਮ ਹੀ ਗਿਣਾ ਦੇਣਾ ਤੁਹਾਡੇ ਕੋ ਕਿਹੜੇ ਲੁਕੇ ਆ ਸਬੇ ਤੋਂ ਕਿਹੜੇ ਮੁਕੇ ਜੁੜੇ ਇੱਥੇ ਆ ਕੇ ਚਲੇ ਗਏ ਜਿਹੜਾ ਕੁਛ ਨਹੀਂ ਲੱਗਿਆ ਪਰ ਲੀਡਰਸ਼ਿਪ ਇੱਥੇ ਜਿਹੜਾ ਆ ਕੇ ਤੁਰ ਗਿਆ ਸਾਹਿਬ ਇਸ ਇੱਥੇ ਬੈਠ ਕੇ ਜਦੋਂ ਪਤਾ ਲੱਗਿਆ ਵੀ ਨਹੀਂ ਆ ਰਹੇ ਸ਼੍ਰੀਮਾਨ ਜੀ ਉਹ ਤੁਰ ਗਏ ਵਾਪਸ ਫੋਰ ਲਾਈਨ ਦੀ ਫੋਰ ਲਾਈਨ ਦੀ ਗੱਲ ਕਰਦੇ ਆਂ ਵੀ 1500 ਜਿਹੜਾ 53 ਤੋਂ ਦਾ ਛਾਪੋਂ ਨੂੰ ਕੱਟ ਕੇ ਪਰ ਪਹਿਲੀ ਜਿਹੜੀ ਫੋਰ ਲਾਈਨ ਜਲੰਧਰ ਤੋਂ ਛਾਪੋਂ ਦੂਸਰੀ ਟਰਮ ਵੀ ਪੂਰੀ ਹੋ ਗਈ ਉਹ ਜੇ ਤੱਕ ਬਣ ਕੇ ਤਿਆਰ ਹੀ ਉਹ ਹੀ ਤੱਕ ਆ ਰਹੀ ਸੀ ਵੀ ਅੱਜ ਜਿੱਥੇ ਇੱਥੇ ਹੁੰਦੇ ਮੁੱਖ ਮੰਤਰੀ ਸਾਹਿਬ ਦਾ ਮਸਲਾ ਆਈ ਤਾਂ ਗੱਲਬਾਤ ਨਾਲ ਹੱਲ ਤੇ ਸਾਹਿਬ ਲਾ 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 ਕਰਕੇ ਵੀ ਸਾਨੂੰ ਕਰਦੇ ਨਹੀਂ ਜੀ ਕਰਦੇ ਨਹੀਂ ਮੈਂ ਕਹਿੰਦਾ ਥਾੜੀ ਦੋਨਾ ਹੱਥਾਂ ਨਾਲ ਵੇਚਦੀ ਹੈ ਬੈਠ ਕੇ ਮਸਲੇ ਹੱਲ ਕਰਾਓ ਇਹ ਉਹਨਾਂ ਨੇ ਆਏ ਕਿਹਾ ਵੀ ਮੈਂ ਤਾਂ ਸਾਰੇ ਮੁੱਖ ਮੰਤਰੀ ਨੂੰ ਲਾ ਕੇ ਜਿੱਥੇ ਜਿੱਥੇ ਕੋਈ ਡਿਸਪਿਊਟ ਸੇ ਹੱਲ ਕਰਾਉਣ ਨੂੰ ਬੈਠਾ ਕਮਜ਼ੋਰੀ ਆਪਣੀ ਹੈ ਗੜ ਕਿਸੇ ਹੋਰ ਦੇ ਪਾਣਾ ਚਾ ਲਿਆ ਪਰ ਗੜਜੋ ਨੂੰ ਲੈ ਕੇ ਇਹ ਮੇਰੇ ਨਾਲ